ਅੱਜ ਤੁਹਾਨੂੰ ਦੋ ਅਜਿਹੀਆਂ ਸ਼ਖਸੀਅਤਾਂ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ। ਇੱਕ ਦੀ ਉਮਰ ਹੈ ਤਰੇਹਠ ਸਾਲ, ਜਿਹੜੇ ਕਿ Modelling ਕਰਦੇ ਨੇ। ਸੁਣ ਕੇ ਤੁਹਾਨੂੰ ਹੈਰਾਨੀ ਜ਼ਰੂਰ ਹੁੰਦੀ ਹੋਏਗੀ, ਕਿਉਂਕਿ Modelling ਦੀ ਦੁਨੀਆ ਵਿੱਚ ਜਿਹੜਾ ਪੈਰ ਰੱਖਦਾ ਉਹ ਅਠਾਰਾਂ ਵੀਹ ਸਾਲ ਦਾ ਨੌਜਵਾਨ ਹੁੰਦਾ ਹੈ, ਪਰ ਦਮਨ ਮਜੀਠੀਆ ਆਪਣੇ ਆਪ ਨੂੰ ਇਸ ਉਮਰ ਵਿੱਚ ਵੀ ਨੌਜਵਾਨ ਸਮਝਦੇ ਨੇ। ਤੇ ਨਾਲ ਨਾਲ ਇਹਨਾਂ ਦੇ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਬੋਬੀ ਬਾਜਵਾ ਨੇ, ਜਿਨ੍ਹਾਂ ਨੇ ਦਮਨ ਬਾਜਵਾ ਦਮਨ ਹੋਣਾ ਨੂੰ ਪ੍ਰਮੋਟ ਕੀਤਾ ਹੈ ਐਜ਼ ਏ ਮਾਡਲ। ਬਹੁਤ ਵੱਡੀ ਸਾਹਸ ਵਾਲੀ ਗੱਲ ਹੁੰਦੀ ਭਾਜੀ, ਕਿਉਂਕਿ ਐਡੇ ਵੱਡੇ ਮਾਡਲ ਨੂੰ ਲੈਣਾ ਤੇ ਤੁਸੀਂ ਬਹੁਤ ਹੌਸਲਾ ਵਿਖਾਇਆ, ਕੀ ਕਹਿਣਾ?
ਹਾਂਜੀ ਹਾਂਜੀ। ਇਹ ਮੇਰਾ ਐਕਚੁਅਲੀ ਮੇਰੀ ਸੋਚ ਸੀਗੀ, ਕਾਫੀ ਦਿਨਾਂ ਤੋਂ, ਮਹੀਨਿਆਂ ਤੋਂ ਕਹਿ ਲਓ ਚੱਲ ਰਹੀ ਸੀਗੀ। ਫਿਰ ਉਹਦੇ ਲਈ ਸਪੈਸ਼ਲੀ ਮੈਂ ਗਾਣਾ ਲਿਖਵਾਇਆ ਗਿਆ। ਅਸੀਂ ਵੀਡੀਓ ਦਾ ਸਬਜੈਕਟ ਐਕਚੁਅਲੀ ਮੈਂ ਪਹਿਲਾਂ ਰੈਡੀ ਕੀਤਾ ਕਿ ਕਿਉਂਕਿ ਮੈਂ ਅਕਸਰ ਆਪਾਂ ਅਕਸਰ ਨਾਰਮਲ ਰੂਟੀਨ ਲਾਈਫ 'ਚ ਸੁਣਦੇ ਹਾਂ ਵੀ ਜਾਂ ਏਜ ਪੰਜਾਹ ਸਾਲ ਦਾ ਹੋ ਗਿਆ, ਸੱਠ ਦਾ, ਕੰਮ ਖਤਮ, ਕਹਾਣੀ ਖਤਮ। ਪਰ ਮੇਰੀ ਸੋਚ ਉਲਟੀ ਹੈ ਵੀ ਨਹੀਂ, ਅਗਰ ਤੁਹਾਡੇ ਅੰਦਰ ਜਨੂਨ ਜਾਂ ਜਜ਼ਬਾ ਹੈਗਾ, will power ਹੈਗੀ ਹੈ, ਤਾਂ ਕਿਸੇ ਵੀ ਏਜ 'ਚ ਜਾ ਕੇ ਕੁਝ ਵੀ ਕੀਤਾ ਜਾ ਸਕਦਾ, ਕੋਈ ਵੀ ਚੀਜ਼ ਅਚੀਵਮੈਂਟ ਕੀਤੀ ਜਾ ਸਕਦੀ ਹੈ। ਉਹ ਸੋਚ ਨੂੰ ਲੈ ਕੇ ਅਸੀਂ ਸਪੈਸ਼ਲੀ ਇਹ ਤੂੰ ਤੇ ਮੈਂ ਜਿਹੜਾ ਗਾਣਾ ਅਸੀਂ ਬਣਾਇਆ ਸਪੈਸ਼ਲੀ।
ਜਦੋਂ ਦਮਨ ਹੋਣਾ ਨਾਲ ਮੁਲਾਕਾਤ ਹੋਈ, ਫਿਰ ਕਿਸ ਤਰ੍ਹਾਂ ਲੱਗਾ ਵੀ ਹੈ ਜਜ਼ਬਾ ਇਹਨਾਂ 'ਚ?
ਹਾਂਜੀ ਜੀ। ਹਾਂ, ਇਹ ਕਿਉਂਕਿ ਸਾਡੀ ਮੁਲਾਕਾਤ ਪਹਿਲਾਂ ਹੋਈ ਸੀਗੀ, ਸਾਡੇ ਫਰੈਂਡ ਨੇ ਸੇਖੋਂ ਸਾਹਿਬ, ਹਰਪ੍ਰੀਤ ਜੀ ਸੇਖੋਂ, ਬਹੁਤ ਅੱਛੇ ਰਾਈਟਰ ਨੇ, ਉਹਨਾਂ ਦੇ ਥਰੂ ਅਸੀਂ ਮਿਲੇ। ਤੇ ਉਹ ਜਦੋਂ ਫਿਰ ਮੈਂ ਸਬਜੈਕਟ ਸੋਚ ਰਿਹਾ ਸੀ, ਮੇਰੇ ਸਾਹਮਣੇ ਫਿਰ ਉਹ ਇਹ ਘੁੰਮ ਰਹੇ ਸੀਗੇ ਵੀ ਬਸ ਉਹ ਸਬਜੈਕਟ ਲਈ ਬੈਸਟ ਬੰਦਾ ਮੇਰੇ ਕੋਲ ਆ ਗਿਆ।
ਹੂੰ ਹੂੰ
ਤੇ ਕਿਉਂਕਿ ਤੁਸੀਂ ਜਿੱਦਾਂ ਹੁਣੇ ਕਿਹਾ ਕਿ ਅਠਾਰਾਂ ਵੀਹ ਸਾਲ ਦੇ ਬੱਚੇ ਨੂੰ ਜਾਂ ਯੰਗਸਟਰ ਨੂੰ ਲਾਂਚ ਕਰਦੇ ਆ ਅਸੀਂ, ਮੈਂ ਵੀ ਬਹੁਤ ਕੁੜੀਆਂ ਮੁੰਡਿਆਂ ਨੂੰ ਅਸੀਂ ਰੋਜ਼ ਲਾਂਚ ਕਰ।
ਬਿਲਕੁਲ, ਕਿਉਂਕਿ ਪੈਸੇ ਲੱਗੇ ਹੁੰਦੇ, ਰਿਸਕ ਤਾਂ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ। ਲੇਕਿਨ ਮੈਨੂੰ ਸੀਗਾ ਕਿ ਜਿਹੜੇ ਸਾਡੇ ਕਹਿੰਦੇ ਨਾ ਸੱਠ Retirement ਤੋਂ ਬਾਅਦ ਲਾਈਫ ਖਤਮ ਹੋ ਗਈ, ਮੈਂ ਕਿਹਾ ਨਹੀਂ, ਅਸੀਂ ਸੱਠ ਤੋਂ ਮੈਨੂੰ ਚਾਹੀਦੇ ਪੈਂਹਠ ਦੇ ਆਸ-ਪਾਸ ਦੇ ਐਕਟਰ ਨੇ ਜਿਨ੍ਹਾਂ ਨੂੰ ਮੈਂ ਔਰ ਇਹਨਾਂ ਨੂੰ ਲਾਂਚ ਕੀਤਾ, ਔਰ ਇਹਨਾਂ ਦੇ ਨਾਲ ਜਿਹੜੇ ਕੋ ਐਕਟਰ ਨੇ ਮੈਡਮ, ਉਹਨਾਂ ਦਾ ਵੀ ਫਸਟ ਵੀਡੀਓ, ਇਹਨਾਂ ਦਾ ਵੀ ਫਸਟ ਹੈ। ਅਸੀਂ ਫਿਰ ਇੱਕ ਤਿਰਸਠ ਔਰ ਪੈਂਹਠ ਦੇ ਆਸ-ਪਾਸ ਯੰਗਸਟਰ ਨੂੰ ਲਾਂਚ ਕੀਤਾ ਗਿਆ ਸਪੈਸ਼ਲੀ।
ਸਵੀਟ ਸੋਲਾਂ ਤਾਂ ਸੁਣਿਆ ਸੀ, ਸਵੀਟ ਸੱਠ ਪਹਿਲੀ ਵਾਰ ਸੁਣ ਰਿਹਾ।
ਇਹ ਪਹਿਲੀ ਵਾਰ ਸੁਣ ਰਹੇ ਹੋ, ਪਰ ਅੱਛਾ ਹੈ ਕਿ ਹੁਣ ਜਿੱਦਾਂ ਇਹਨਾਂ ਦੇ ਅੰਦਰ ਜਜ਼ਬਾ ਹੈ, ਬਹੁਤ ਜ਼ਿਆਦਾ ਜਨੂਨ ਹੈ ਕਿ ਮੈਂ ਕੁਝ ਕਰਨਾ ਹੈ, ਤਾਂ ਮੈਨੂੰ ਬਹੁਤ ਅੱਛੀ ਲੱਗਦੀ ਹੈ ਉਹ ਚੀਜ਼।
ਜੀ। ਵੈਸੇ ਸਮਾਰਟ ਸਮਾਰਟ ਕਾਫੀ ਹੈ ਨਾ।
ਨੇ ਬਹੁਤ ਬਹੁਤ ਅੱਛਾ ਨਾ ਸ਼ੂਟ ਕਰਦੇ ਕਰਦੇ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਮੈਨੂੰ ਗਾਣੇ ਦਾ ਤੇ ਪਤਾ ਨਹੀਂ, ਮੈਂ ਕਿਉਂਕਿ ਮੈਂ ਆਲਮੋਸਟ ਸਾਰੇ ਪੰਜਾਬ ਦੇ ਜਿੰਨੇ ਸਾਡੇ ਸੈਲੀਬ੍ਰਿਟੀ ਸਿੰਗਰਸ ਨੇ, ਹਜ਼ਾਰ ਦੇ ਆਸ-ਪਾਸ ਮੈਂ ਪਿਛਲੇ ਵੀਹ ਸਾਲ ਤੋਂ ਵੀਡੀਓ ਕਰ ਚੁੱਕਿਆ ਐਜ ਏ ਡਾਇਰੈਕਟਰ। ਤਾਂ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਗਾਣੇ ਦਾ ਪਤਾ ਨਹੀਂ, ਆਡੀਅੰਸ ਤੇ ਡਿਪੈਂਡ ਕਰਦਾ ਹੈ ਕਿੱਦਾਂ ਦਾ ਰਿਸਪੌਂਸ ਆਉਂਦਾ, ਪਰ ਤੁਸ ਤੁਹਾਨੂੰ ਕੰਮ ਜ਼ਰੂਰ ਮਿਲੇਗਾ, ਤੁਸੀਂ ਜ਼ਰੂਰ ਲਾਂਚ ਹੋ ਕੇ ਛਾ ਜਾਓਗੇ ਆਉਂਦੇ ਮਾਰਕੀਟ 'ਚ। ਔਰ ਇਹਨਾਂ ਨੂੰ ਪਤਾ ਬਹੁਤ ਜ਼ਬਰਦਸਤ ਰਿਸਪੌਂਸ ਹੈ, ਮੈਨੂੰ ਵੀ ਜਿੰਨਾ ਮੇਰਾ ਸਰਕਲ ਹੈ ਸਾਰਿਆਂ ਬਹੁਤ ਐਪਰੀਸ਼ੀਏਟ ਕੀਤਾ।
ਦਮਨ ਨਾਲ ਗੱਲ ਕਰ ਲਈ ਆਪਾਂ।
ਹਾਂਜੀ ਹਾਂਜੀ ਬਿਲਕੁਲ, ਇਹਨਾਂ ਇਹ ਜ਼ਰੂਰੀ ਹੈ ਜੀ, ਕਿਉਂਕਿ ਇਹ ਇਹਨਾਂ ਦਾ ਫਸਟ ਕੰਮ ਹੈ ਔਰ ਇਹਨਾਂ ਨੂੰ ਇਨਕਰੇਜਮੈਂਟ ਬਹੁਤ ਜ਼ਰੂਰੀ ਹੈ।
ਹਾਂ। ਹਾਂ, ਦਮਨ ਜੀ, ਕੀ ਕਹਿਣਾ? ਮੈਂ ਪਹਿਲੇ ਕਿਹਾ ਵੀ ਅਠਾਰਾਂ ਵੀਹ ਸਾਲ ਤੇ ਅ, ਅ, ਜਦੋਂ ਅ, ਨੌਜਵਾਨ ਹੁੰਦੇ ਨੇ ਤਾਂ ਉਹ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਆ ਐਜ਼ ਏ ਮਾਡਲ। ਤੁਸੀਂ ਕਿਸ ਤਰ੍ਹਾਂ ਸੋਚਿਆ ਵੀ ਮੈਂ ਐਸੇ ਉਮਰ ਵਿੱਚ ਆ ਕੇ Modelling ਕਰਨੀ ਹੈ?
ਸਿਕੰਦਰ ਜੀ, ਮੈਂ ਇੱਕ ਕਾਫੀ ਵੱਡੇ ਕਾਰ ਐਕਸੀਡੈਂਟ ਤੋਂ ਬੜੀ ਮੁਸ਼ਕਲਾਂ ਬਚਿਆ ਸੀ, ਜਿਹਦੇ ਵਿੱਚ ਮੇਰੇ ਹਿੱਪ ਵਿੱਚ ਫ੍ਰੈਕਚਰ ਵੀ ਆ ਗਏ ਸੀ, ਲੇਕਿਨ ਉਹਦੇ ਵਿੱਚੋਂ ਜੋ ਰਿਕਵਰੀ ਮੇਰੀ ਹੋਈ ਆ, ਤੇ ਲੋਕ ਕਹਿੰਦੇ ਸੀ ਵੀ ਹਿੱਪ ਫ੍ਰੈਕਚਰ ਤੋਂ ਬਾਅਦ ਬੰਦਾ ਚੱਲ ਨਹੀਂ ਸਕਦਾ, ਲੇਕਿਨ ਮੈਂ ਬੋਬੀ ਦੇ ਮੇਰੇ ਦੋਸਤ ਸਨ, ਇਹਨਾਂ ਦੀ ਇੰਸਪੀਰੇਸ਼ਨ ਦੇ ਨਾਲ ਮੈਂ ਪਹਿਲਾਂ Modelling ਵਿੱਚ ਚਲਾ ਗਿਆ।
ਹੂੰ। ਹੂੰ।
Modelling 'ਤੇ ਮੈਂ ਕਾਫੀ ਸ਼ੋਅ ਕੀਤੇ as a show stopper, show opener, jury member.
ਹੂੰ। Show stopper ਵੀ ਰਹੇ ਹੋ ਨਾਲ?
ਹਾਂਜੀ ਹਾਂਜੀ, ਸ਼ੋਅ ਸਟਾਪਰ ਰਿਹਾ ਜੀ ਮੈਂ।
ਵਾਹ ਜੀ।
ਕਾਫੀ ਸ਼ੋਅ ਸ਼ੋਅ ਸਟਾਪਰ ਦੇ ਤੌਰ 'ਤੇ ਕੀਤੇ, ਨਾਰਮਲ ਵਾਕ ਬਹੁਤ ਘੱਟ ਕੀਤੀ।
ਹਾਂ। ਹੂੰ।
ਉਹ ਫਿਰ ਜਦੋਂ ਇਹਨਾਂ ਨਾਲ ਮੇਰਾ ਪ੍ਰੇਮ ਪਿਆਰ ਕਾਫੀ ਵੱਧ ਗਿਆ ਤੇ ਇਹਨਾਂ ਨੇ ਇੱਕ ਨਵੀਂ ਲਾਂਘ ਪੁੱਟ ਕੇ ਕਾਫੀ ਦੇਰ ਤੋਂ ਇਹ ਕੰਮ ਦੇ ਰਿਸਰਚ ਕਰਨ ਰਹੇ ਸੀ ਵੀ ਜਿਹੜੇ ਏਜਡ ਕਪਲ ਆਪਣੇ ਘਰਾਂ 'ਚ ਇਕੱਲੇ ਰਹਿ ਜਾਂਦੇ ਆ, ਬੱਚੇ ਸੈਟਲ ਹੋ ਜਾਂਦੇ ਦੂਰ ਜਾ ਕੇ, ਉਹ ਪਿੱਛੇ ਕਿਤੇ ਗੇੜਾ ਮਾਰਦੇ ਆ ਸਾਲ ਛਮਾਹੀ ਕਿਤੇ ਇੱਕ ਦਾ ਗੇੜਾ ਮਾਰਦੇ ਆ, ਤੇ ਮਗਰੋਂ ਮਾਂ ਬਾਪ ਜਿਹੜੇ ਆ ਉਹ ਡਿਪਰੈਸ਼ਨ ਜਾਂਦੇ ਆ। ਇਹਨਾਂ ਮੇਰੇ ਨਾਲ ਫਿਰ ਗੱਲ ਕੀਤੀ, ਮੈਂ ਇੱਕ ਇਹ ਥੀਮ ਜਿਹੜੀ ਹੈ ਸੋਚੀ ਆ ਤੇ ਮੈਂ ਸੋਚਦਾ ਵੀ ਇਹਦੇ ਤੇ ਕਿਉਂ ਨਾ ਇੱਕ ਗੀਤ ਮੈਂ ਬਣਾਵਾਂ ਤੇ ਗੀਤ ਰਿਲੀਜ਼ ਕਰ ਗਿਆ ਇਹ। ਇਹਨਾਂ ਫਿਰ ਤੂੰ ਤੇ ਮੈਂ ਦੇ ਨਾਂ ਤੇ ਇੱਕ ਗੀਤ ਰਿਲੀਜ਼ ਕੀਤਾ, ਜਿਹਦੇ ਵਿੱਚ ਮੇਰੇ ਨਾਲ ਮੈਡਮ ਸੁਮੇਧਾ ਜੀ ਨੇ, ਪ੍ਰੋਫੈਸਰ ਨੇ ਮਹਾਰਿਸ਼ੀ ਦਇਆਨੰਦ ਯੂਨੀਵਰਸਿਟੀ ਰੋਹਤਕ ਤੋਂ, ਉਹਨਾਂ ਨੇ ਫਿਰ ਨਾਲ ਮੇਰੇ ਨਾਲ ਲੀਡ ਰੋਲ ਇਹਨਾਂ ਸਾਨੂੰ ਕਰਵਾਇਆ ਦੋਨਾਂ ਨੂੰ।
ਹੂੰ। ਜੀ।
ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਮਿਹਨਤ ਕਰਕੇ ਮਲਟੀ ਲੋਕੇਸ਼ਨ ਸ਼ਿਮਲਾ, ਚਹਿਲ, ਸਾਧੂ ਪੁਲ ਜਗ੍ਹਾ ਤੇ ਇਹਨਾਂ ਨੇ ਜਾ ਕੇ ਸ਼ੂਟਿੰਗ ਕਰਵਾਈ।
ਹੂੰ।
ਬਹੁਤ ਸੁਚੱਜੇ ਢੰਗ ਨਾਲ ਉਹ ਜਿਹੜਾ ਗੀਤ ਹੈ ਉਹ ਫਿਲਮਾਇਆ ਗਿਆ।
ਹੂੰ। ਤੇ ਫਿਰ ਤੁਸੀਂ ਰੋਲ ਮਾਡਲ ਬਣ ਗਏ ਨੌਜਵਾਨਾਂ ਦੇ ਨਾਲ ਨਾਲ, ਫਿਰ ਜਿਹੜੇ ਓਲਡ ਏਜ ਹੈਗੇ ਨੇ ਲੋਕ, ਉਹਨਾਂ ਵਾਸਤੇ ਵੀ?
ਮੈਂ ਤਾਂ ਇਹਨਾਂ ਨੂੰ ਪਹਿਲਾਂ ਵੀ ਕਹਿਣ ਡਿਆ ਜੀ, ਮੈਨੂੰ ਬਾਰ-ਬਾਰ ਇਹ ਨਾ ਕਹੋ ਵੀ ਅਸੀਂ ਏਜਡ ਪੀਪਲ ਲਏ ਆਪਣੇ ਐਕਟਰ ਲਏ ਆ, ਏਜਡ ਨੌਜਵਾਨ ਕਹਿ ਸਕਦੇ ਹੋ।
ਹਾਂ। ਹੂੰ। ਹਾਂਜੀ। ਹਾਂ। ਅੱਛਾ, ਇਹ ਕਈ ਆਪਣਾ ਵਾਲ ਆਪਣੇ ਕਲਰ ਕਰ ਲੈਂਦੇ ਨੇ, ਦਾੜੀ ਵੀ ਕਲਰ ਕਰ ਲੈਂਦੇ, ਪਰ ਤੁਸੀਂ ਦੇਖਿਆ ਵੀ ਤੁਸੀਂ ਬਿਲਕੁਲ ਐਸਾ ਨੈਚੁਰਲ ਛੱਡੀ ਹੋਈ ਹੈ।
ਨਹੀਂ, ਮੈਂ ਤਾਂ ਸੋਚਦਾ ਜਿਹੜੇ ਮੇਰੇ ਪ- ਪਿਛਲੇ ਬੰਨੇ ਵਾਲ ਕਾਲੇ ਵੀ ਚਿੱਟੇ ਚਿੱਟੇ ਛੇਤੀ ਹੋ ਜਾਣ ਜੀ, ਮੈਨੂੰ ਜ਼ਿਆਦਾ ਮਜ਼ਾ ਆਉਂਦਾ ਇਹ 'ਚ, ਚੰਗਾ ਲੱਗਦਾ ਮੈਨੂੰ ਆਪ ਨੂੰ ਖੁਦ ਨੂੰ ਚੰਗਾ ਲੱਗਦਾ।
ਹੂੰ।
ਲੇਕਿਨ ਜੇ ਤੁਸੀਂ ਵੀ ਜੱਜਮੈਂਟ ਕਰ ਸਕਦੇ ਹੋ, ਕਿਉਂਕਿ ਆਪਣੇ ਆਪ ਨੂੰ ਆਪਣਾ ਪਤਾ ਨਹੀਂ ਲੱਗਦਾ ਜੋ ਤੁਹਾਨੂੰ ਪਤਾ ਲੱਗ ਸਕਦਾ ਕਿ ਮੇਰੇ ਵਾਲ ਚਿੱਟੇ ਮੈਨੂੰ ਫੱਬਦੇ ਕਿ ਨਹੀਂ ਫੱਬਦੇ।
ਤੇ ਇਨੀ ਐਨਰਜੀ ਫਿਰ ਕਿੱਥੋਂ ਆ ਜਾਂਦੀ ਹੈ? ਕਿਉਂਕਿ ਉਹ ਉਹ ਆਪਣੀ ਉਮਰ ਤੇ ਹੈ ਨਹੀਂ ਜਿੰਨੀ ਉਮਰ ਅ, ਵਿੱਚ ਐਨਰਜੀ ਹੁੰਦੀ ਹੈ ਨੌਜਵਾਨਾਂ ਵਿੱਚ। ਆਪਣੀ ਇੰਨੀ ਐਨਰਜੀ ਫਿਰ ਕਿਸ ਤਰ੍ਹਾਂ ਤੁਸੀਂ ਅ, ਕਰ ਲੈਂਦੇ ਹੋ?
ਸਭ ਤੋਂ ਪਹਿਲਾਂ ਤਾਂ ਵੱਡਾ ਵਿਸ਼ਵਾਸ ਮੇਰਾ ਉਸ ਵਾਹਿਗੁਰੂ ਵਿੱਚ ਹੈ ਜੀ, ਉਸ ਦੀ ਮਰਜ਼ੀ ਬਗੈਰ ਪੱਤਾ ਨਹੀਂ ਹਿਲਦਾ, ਤੇ ਜਿਸ ਤੇ ਬਾਂਹ ਫੜ ਕੇ ਜਿੱਧਰ ਤੋਰਤਾ ਜੀ ਮੈਂ ਤੇ ਉੱਧਰ ਤੁਰ ਪਿਆ।
ਹੂੰ। ਹੂੰ।
ਤੇ ਇੱਕ ਗੱਲ ਮੈਂ ਜ਼ਿੰਦਗੀ ਵਿੱਚ ਠਾਣ ਕੇ ਰੱਖੀ ਸ਼ੁਰੂ ਤੋਂ ਹੀ, ਜਿਸ ਕੰਮ ਨੂੰ ਮੈਂ ਪਹਿਲਾਂ ਵੀ ਦੂਸਰੇ ਕੰਮ ਬਿਜ਼ਨਸ ਕਰਦਾ ਰਿਹਾ, ਜਿਸ ਕੰਮ ਵਿੱਚ ਪੈਰ ਧਰਿਆ ਜੀ ਉਹਦੇ ਵਿੱਚ ਸਫਲਤਾ ਲੈ ਕੇ ਫੇਰ ਹੀ ਪਿੱਛੇ ਮੁੜੇ ਆ ਜੀ, ਉੱਦਾਂ ਨਹੀਂ ਮੁੜੇ। ਇਹ ਨਹੀਂ ਕੀਤਾ ਵੀ ਅੱਜ ਇਹਨਾਂ ਨੇ ਬੋਬੀ ਬਾਜਵਾ ਜੀ ਨੇ ਹੱਲਾਸ਼ੇਰੀ ਦੇ ਕੇ ਮੈਨੂੰ ਇੱਧਰ ਤੋਰਿਆ ਵਾ ਤੇ ਇਹਨਾਂ ਦੀ ਬਦੌਲਤ ਹੀ ਗਾਂਹ ਪੰਜਾਬੀ ਮੂਵੀਜ਼ ਵਿੱਚ ਵੀ ਕੰਮ ਕਰੂੰਗਾ ਜੀ ਤੇ ਪੂਰੀ ਮਿਹਨਤ ਨਾਲ ਕਰੂੰਗਾ।
ਹੂੰ। ਬਿਲਕੁਲ, ਫਿਰ ਜਦੋਂ ਕੋਈ ਨਾ ਕੋਈ ਚੀਜ਼ ਸਕਸੈਸ ਹੁੰਦੀ ਤੇ ਬੰਦੇ ਨੂੰ ਫਿਰ ਅੱਗੋਂ ਵਧਣ ਦਾ ਦਿਲ ਤੇ ਕਰਦਾ, ਖੁਆਇਸ਼ ਤੇ ਹੁੰਦੀ ਨਾ ਵੀ ਜਿੰਨੇ ਚਿਰ ਜ਼ਿੰਦਗੀ ਓਨੇ ਤੱਕ ਕੁਛ ਨਾ ਕੁਛ ਕਰਦੇ ਰਹਿਣਾ।
ਉਹ ਤੇ ਪੱਕੀ ਗੱਲ ਹੈ ਜੀ, ਉਹ ਤੇ ਤੁਹਾਡੇ ਵੀ ਖਾਹਿਸ਼ ਪੂਰੀ ਹੋਣੀ ਹੈ। ਹਰ ਬੰਦਾ ਤਰੱਕੀ ਤੇ ਚਾਹੁੰਦਾ ਹੀ ਹੈ ਜੀ, ਤੇ ਉਹ ਤਰੱਕੀ ਇਸ ਕਰਕੇ ਫਿਰ ਜਿਸ ਲਾਈਨ 'ਚ ਫੜੇ ਪਏ ਆ, ਉਸ ਲਾਈਨ ਵਿੱਚ ਅੱਗੇ ਕਿ ਦੇਖਾਂਗੇ ਕੋਈ ਮੂਵੀਜ਼ ਦਾ ਜਾਂ ਦੂਜਾ ਕੋਈ ਚਾਂਸ ਜਿਹੜਾ ਉਹ ਕਰਨਗੇ, ਜਿਹਦੇ ਵਿੱਚ ਬੋਬੀ ਜੀ ਮੇਰੀ ਹੈਲਪ ਵੀ ਬਹੁਤ ਕਰ ਰਹੇ ਨੇ।
ਹੂੰ ਤੇ ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ? ਚਲੋ ਠੀਕ ਹੈ, ਨੌਜਵਾਨ ਤੇ ਚਲੋ ਹੁੰਦੇ ਹੀ ਨੇ ਨਾ ਇਸ ਫੀਲਡ ਵਿੱਚ, ਜਿਹੜੇ ਬਜ਼ੁਰਗ ਨੇ, ਜਿਹੜੇ ਘਰ ਬੈਠੇ ਨੇ ਹਨਾ, ਦਿਲ ਛੱਡੀ ਬੈਠੇ, ਹੌਸਲਾ ਛੱਡੀ ਬੈਠੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਇਹੋ ਸੁਨੇਹਾ ਵਾ ਜੀ, ਤੁਸੀਂ ਇਹ ਨਾ ਸੋਚੋ ਕਿ ਬੱਚੇ ਦੂਸਰੀ ਜਗ੍ਹਾ ਦੂਰ ਬੈਠੇ ਨੇ ਤੇ ਉਹ ਵਾਪਸ ਘੱਟ ਘਰ ਘੱਟ ਆਉਂਦੇ ਨੇ। ਤੁਸੀਂ ਆਪਣੇ ਆਪ 'ਚ ਡਿਪਰੈਸ਼ਨ ਵਿੱਚ ਨਾ ਜਾਓ। ਆਪਣੇ ਆਪ ਦੀ ਜ਼ਿੰਦਗੀ ਜਿਹੜੀ ਹੁਣ ਤੁਹਾਡੀ ਫ੍ਰੀ ਆਫ ਰਿਸਪੌਂਸਿਬਿਲਟੀ ਹੋ ਗਈ ਇੱਕ ਤਰ੍ਹਾਂ, ਬੱਚੇ ਤੁਹਾਡੇ ਸੈਟਲ ਹੋ ਗਏ ਆ, ਤੁਸੀਂ ਆਪਣੀ ਜ਼ਿੰਦਗੀ ਨੂੰ ਜਿਹੜੇ ਦੋ ਚਾਰ ਪੰਜ ਸਾਲ ਦਸ ਸਾਲ ਜਿਹੜੇ ਆ, ਉਹਨੂੰ ਇੰਜੋਇਮੈਂਟ ਕਰਨ ਦੀ ਕੋਸ਼ਿਸ਼ ਕਰੋ। ਉਹਦੇ ਨਾਲ ਮੈਂ ਇਹ ਦਾਅਵਾ ਕਰਦਾ, ਜਿਹੜਾ ਬੋਬੀ ਨੇ ਇਸ ਥੀਮ ਨਾਲ ਜਿਹੜਾ ਗਾਣਾ ਬਣਾਇਆ, ਇਹ ਜਿਹੜੇ ਜਿਹੜੇ ਗਾਣੇ ਨੂੰ ਲੋਕ ਵੇਖਣਗੇ, ਚਲੋ ਯੰਗਸਟਰ ਤੇ ਦੇਖਦੇ ਹੀ ਦੇਖਦੇ ਆ, ਜੇ ਏਜਡ ਪੀਪਲ ਵੇਖਣਗੇ ਤੇ ਮੈਂ ਦਾਅਵਾ ਕਰਦਾ ਵੀ ਉਹਨਾਂ ਦੀ ਪੰਜ ਤੋਂ ਦਸ ਸਾਲ ਤੱਕ ਉਮਰ ਵੱਧ ਜੂਗੀ।
ਬਿਲਕੁਲ, ਦਮਨ ਤੇ ਨਾਲ ਬੋਬੀ ਬਾਜਵਾ ਦੀ ਜੋੜੀ ਜਿਹੜੀ ਕਿ ਉਹ ਹੁਣ ਛਾ ਰਹੀ ਹੈ, ਕਿਉਂਕਿ ਅ, ਬੋਬੀ ਬਾਜਵਾ ਨੇ ਆਪਣੀ ਮਿਊਜ਼ਿਕ ਐਲਬਮ ਵਾਸਤੇ ਇੱਕ ਸੱਠ ਤੋਂ ਪਲੱਸ ਸਾਲ ਦੇ ਜਿਹੜੇ ਮਾਡਲ ਨੂੰ ਉਹ ਚੁਣਿਆ ਹੈ, ਦਮਨ ਮਜੀਠੀਆ, ਔਰ ਧੁੱਕ ਧੱਕ ਪਾ ਰਿਹਾ ਇਹ ਜਿਹੜਾ ਮੂਵੀ ਵੀਡੀਓ ਆਈ ਹੈ।
ਬਹੁਤ ਬਹੁਤ।
ਔਰ ਇਹਨਾਂ ਦੀ ਇਹੀ ਅ, ਜਿਹੜੀ ਕਿ ਬਜ਼ੁਰਗਾਂ ਨੂੰ ਵੀ ਇਹੀ ਅਪੀਲ ਹੈ ਵੀ ਅ, ਆਪਣਾ ਹੌਸਲਾ ਜਿਹੜਾ ਲਗਾਤਾਰ ਜ਼ਿੰਦਗੀ ਵਿੱਚ ਬਣਾਈ ਰੱਖੋ, ਕੋਈ ਵੀ ਚੀਜ਼ ਨਾਮੁਮਕਿਨ ਨਹੀਂ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।